ਆਪਾਂ ਆਪ ਅੱਜ ਸਬਜ਼ੀ ਤਿਆਰ ਕਰਕੇ ਦੇਖਦੇ ਹਾਂ, ਕਿਉਂਕਿ ਮੈਨੂੰ ਐਂ ਆ ਕਿ ਜਿੰਨਿਆਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਹ ਗੱਲ ਕਹਿਣ ਕਿ ਬਾਈ ਤੂੰ ਬਣਾਉਂਦਾ ਸੀ, ਸਵਾਦ ਸਾਨੂੰ ਆ ਰਿਹਾ ਸੀ ਦੇਖ ਦੇਖ ਕੇ, ਹਨਾ।
ਇਹਦੇ 'ਚ ਤੁਸੀਂ ਜਿਵੇਂ ਕਹਿੰਦੇ ਹੋ ਪਿਆਜ਼, ਟਮਾਟਰ, ਲਸਣ ਕੁਛ ਵੀ ਨਹੀਂ ਪਾਉਣਾ ਤੁਸੀਂ।
ਅੱਛਾ, ਜੇ ਹੱਲਿਓ ਨਾ ਨਾ ਪੰਜਾਬੀ ਉਹ ਖੜੇ, ਮੁੰਡਾ ਕਨੈਡਾ ਛੱਡ ਕੇ ਆਇਆ, ਯਾਨੀ ਇੱਥੋਂ ਜਵਾਬ ਹੀ ਦੇਤਾ, ਵੀਜ਼ਾ ਲੱਗਿਆ ਹੋਇਆ ਸੀ, ਟਿਕਟ ਵੀ ਕਹਿੰਦੇ ਹੋ ਗਈ ਸੀ, ਹਨਾ।
ਕੁਛ ਵੀ ਨਹੀਂ ਪਾਉਣਾ। ਹਾਂਜੀ, ਹਾਂਜੀ ਹਾਂਜੀ।
ਤੇ ਉਹ ਇਸ ਕਰਕੇ ਨਹੀਂ ਪਾ ਰਿਹਾ ਕਿਉਂਕਿ ਟਾਈਮ ਦੀ ਬੱਚਤ ਆਪਾਂ ਨੂੰ ਬਹੁਤ ਜ਼ਰੂਰੀ ਆ। ਕੰਮ ਤੇ ਜਾਣਾ, ਜਿੰਨੀਆਂ ਵੀ ਮੇਰੀਆਂ ਭੈਣਾਂ ਜਾਂ ਵੀਰ ਨੇ, ਹਨਾ, ਉਹਨਾਂ ਨੇ ਕੰਮਾਂ ਕਾਰਾਂ ਤੇ ਜਾਣਾ। ਆਹ ਆਪਾਂ ਡੱਬੀ ਖੋਲਦੇ ਹਾਂ ਹੁਣ। ਕੰਮ ਵੀ ਇੰਨਾ ਕੁ ਯੂਨੀਕ ਆ, ਪੂਰੇ ਪੰਜਾਬ 'ਚ ਲੱਭ ਕੇ ਦਿਖਾ ਦਿਓ ਉਹਦੇ ਨਾਲ ਦਾ ਕਿਸੇ ਨੇ ਕੰਮ ਸ਼ੁਰੂ ਕੀਤਾ ਹੋਵੇ। ਤੁਸੀਂ ਇੱਕ ਚੀਜ਼ ਨੋਟ ਕਰੋ, ਅਦਰਕ ਕੱਟ ਲਿਆ, ਪਿਆਜ਼ ਕੱਟ ਲਿਆ, ਇੰਨਾ ਕੁ ਟਾਈਮ ਸਾਡਾ ਉਧਰ ਹੀ ਬਰਬਾਦ ਹੋ ਜਾਂਦਾ। ਆਹ ਚੀਜ਼ ਦੇਖੋ ਬਾਈ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਇਦਾਂ ਦੇ ਬੰਦੇ ਬੜੇ ਦੇਖੇ ਨੇ ਕਿ ਜਿਹੜੇ ਬਾਹਰਲੇ ਮੁਲਕਾਂ 'ਚ ਜਾ ਕੇ ਤਰੱਕੀਆਂ ਕਰਕੇ ਇੰਡੀਆ ਵਾਪਸ ਆਉਂਦੇ ਆ, ਪਰ ਬਾਈ ਜੀ ਸਭ ਤੋਂ ਵੱਡੀ ਗੱਲ ਕਰਨ ਲੱਗਿਆ, ਮੇਰਾ ਆਪਦਾ ਭਾਣਜਾ ਤੇ ਉਹਨੇ ਕੰਮ ਸ਼ੁਰੂ ਕੀਤਾ, ਬਾਹਲਾ ਟਾਈਮ ਨਹੀਂ ਲੈਂਦੇ ਤੁਹਾਡਾ, ਤੇ ਕੰਮ ਵੀ ਇੰਨਾ ਕੁ ਯੂਨੀਕ ਆ ਨਾ ਬਾਈ ਜੀ, ਆਪ ਦੇਖ ਕੇ ਹੈਰਾਨ ਹੋ ਜਾਓਗੇ। ਨਾ ਤਾਂ ਕੱਪੜਿਆਂ ਦਾ, ਨਾ ਹੀ ਮੋਟਰਸਾਈਕਲਾਂ ਦਾ, ਨਾ ਹੀ ਗੱਡੀਆਂ ਦਾ, ਕੰਮ ਵੀ ਇੰਨਾ ਕੁ ਯੂਨੀਕ ਆ, ਪੂਰੇ ਪੰਜਾਬ 'ਚ ਲੱਭ ਕੇ ਦਿਖਾ ਦਿਓ ਉਹਦੇ ਨਾਲ ਦਾ ਕਿਸੇ ਨੇ ਕੰਮ ਸ਼ੁਰੂ ਕੀਤਾ ਹੋਵੇ। ਇੱਕ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਮੈਂ ਮੁੰਡੇ ਨੂੰ ਸੱਦਦਾ ਵਿੱਚ, ਤੇ ਭਾਣਜਾ ਐਂ ਜਿਹੜਾ ਪ੍ਰੋਡਕਟ ਆ ਤੇਰੇ ਕੋਲ, ਤੇ ਕੰਮ ਦੇਖੋ ਇੰਨਾ ਕੁ ਯੂਨੀਕ ਆ, ਆਪ ਦਾ ਵਾ, ਬਾਹਰਲਾ ਨਹੀਂ ਹੈਗਾ। ਰੱਖ ਲੂ ਉਰੇ, ਆਜੋ ਬੈਠੋ, ਗੱਲਬਾਤ ਕਰਦੇ ਹਾਂ। ਕਨੈਡਾ ਨੂੰ ਹਰੇਕ ਇਨਸਾਨ ਪਿਆਰ ਕਰਦਾ, ਅਮਰੀਕਾ ਨੂੰ ਵੀ ਹਰੇਕ ਇਨਸਾਨ ਪਿਆਰ ਕਰਦਾ। ਇੰਨਾ ਪੜ੍ਹ ਲਿਖ ਕੇ ਆਪਦਾ ਕੰਮ ਤੋਰਨਾ, ਤੇ ਤੁਸੀਂ ਪ੍ਰੋਡਕਟ ਦੇਖੋ ਬਾਈ, ਧਿਆਨ ਨਾਲ ਦੇਖਿਓ, ਤੇ ਕਿੱਥੋਂ ਬਾਏ ਕਰਨਾ, ਕਿਵੇਂ ਕਰਨਾ, ਸਾਰਾ ਦੱਸੂਗਾ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ? ਅਸੀਂ ਪਹਿਲਾਂ ਮਿਲ ਚੁੱਕੇ ਹਾਂ, ਦੁਬਾਰੇ ਹੱਥ ਮਿਲਾਉਣ ਲੱਗੇ ਹਾਂ। ਇਹ ਹੈ ਜੀ ਮੇਰਾ ਭਾਣਜਾ। ਪੂਰੀ ਗੱਲਬਾਤ ਆ ਜਿਹੜੀ ਤੁਹਾਨੂੰ ਮੈਂ ਦੱਸੂਗਾ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ ਕਿ ਇਹ ਇਹੀ ਕਿਉਂ ਪ੍ਰੋਡਕਟ ਮਾਈਂਡ ਦੇ ਵਿੱਚ ਆਇਆ ਤੁਹਾਡੇ?
ਇਹ ਆਪਣੇ ਹੋਰ ਪੰਜਾਬ 'ਚ ਹੋਰ ਕਿਤੇ ਨਹੀਂ ਹੈਗਾ ਜੀ।
ਹੂੰ
ਉਹ ਜਿਵੇਂ ਹੈਗੀ ਆ ਕੋਈ ਵਗੈਰਾ ਹੋਰ ਕੈਚ ਵਗੈਰਾ, ਜਿੰਨੀਆਂ ਵੀ ਕੰਪਨੀਆਂ ਨੇ ਉਹ ਬਣਾਉਂਦੀਆਂ, ਜਿਵੇਂ ਕੋਈ ਪਾਓ ਭਾਜੀ ਮਸਾਲਾ ਹੋ ਗਿਆ ਜਾਂ ਦਾਲ ਮੱਖਣੀ, ਚਾਟ ਮਸਾਲਾ, ਜੋ ਵੀ ਆ ਉਹ ਨਾ ਉਹੀ ਚੀਜ਼ ਬਣਦੀ ਆ।
ਹਾਂ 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 ਹੂੰ ਓਕੇ,
ਇਹ ਆਪਾਂ ਬਣਾਇਆ ਪੂਰਾ ਤੜਕਾ ਪਾਊਡਰ, ਤੜਕਾ ਹਰੇਕ ਚੀਜ਼ 'ਚ ਪੈਂਦਾ ਵਾ।
ਅੱਛਾ ਜੀ। ਹੂੰ
ਬਸ ਉਹੀ ਆਪਾਂ ਫਿਰ ਸਾਰਿਆਂ ਦਾ ਕੰਮ ਸੌਖਾ ਕਰਤਾ, ਬਸ 2 ਮਿੰਟ 'ਚ ਬਣਾਓ, ਖਾਓ।
ਹੂੰ ਹੂੰ
ਜੋ ਵੀ ਤੁਸੀਂ ਬਣਾਉਣਾ ਵਾ, ਬਸ ਉਹ ਚੀਜ਼ ਨੂੰ ਥੋੜ੍ਹਾ ਜਿਹਾ ਭੁੰਨ ਲਓ, ਸਾਡਾ ਪਾਊਡਰ ਲਓ, ਪਾਣੀ 'ਚ ਪੇਸਟ ਬਣਾ ਕੇ ਵਿੱਚ ਪਾ ਦਿਓ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਬਸ ਉਹਨਾਂ ਕਾ ਹਿਸਾਬ ਕਿਤਾਬ ਨਾਲ ਪਾਣੀ ਪਾ ਕੇ 10-15 ਮਿੰਟ ਬੋਇਲ ਕਰੋ, ਤੁਹਾਡੀ ਸਬਜ਼ੀ ਤਿਆਰ।
ਹੂੰ ਇੰਨਾ ਸੌਖਾ ਹੋ ਜਾਊਗਾ ਤੜਕਾ ਲਾਉਣਾ?
ਹੋਰ ਕੀ,
ਮੇਰੇ ਹਿਸਾਬ ਨਾਲ ਤਾਂ ਫਿਰ ਮੈਨੂੰ ਤੜਕਾ ਲਾਉਣਾ ਆਉਂਦਾ ਨਹੀਂ, ਤਾਂ ਫਿਰ ਮੈਂ ਵੀ ਬਣਾ ਕੇ ਖਾ ਸਕਦਾ ਆਪ।
ਬਣਾ ਸਕਦੇ ਹੋ, ਬੱਚਾ ਬੱਚਾ ਬਣਾ ਸਕਦਾ, ਕੋਈ ਵੀ ਬਣਾ ਸਕਦਾ।
ਚੱਲ ਮੈਂ ਤਾਂ ਹੁਣ ਮੈਰਿਡ ਆ, ਛੜੇ ਬੰਦਿਆਂ ਲਈ ਤਾਂ ਬਾਹਲਾ ਸੌਖਾ ਕੰਮ ਹੋ ਗਿਆ। ਆਜੋ ਆਪਾਂ ਬਣਾ ਕੇ ਸਬਜ਼ੀ ਦਿਖਾਉਂਦੇ ਆ ਤੁਹਾਨੂੰ, ਚੱਲੀਏ ਦਿਖਾਈਏ, ਚਲ ਆਜੋ।
ਚਲੋ ਚਲੋ।
ਇਹ ਚੱਲੇ ਆ ਬਈ, ਦੇਖਦੇ ਆ ਬਣਾ ਕੇ ਸਬਜ਼ੀ। ਆਜੋ ਅੰਦਰ ਲੈ ਆਏ ਆ। ਸਭ ਤੋਂ ਪਹਿਲਾ ਕੰਮ ਆ ਹੈਂਡ ਵਾਸ਼, ਹਨਾ।
ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਆਪ ਅੱਜ ਸਬਜ਼ੀ ਤਿਆਰ ਕਰਕੇ ਦੇਖਦੇ ਹਾਂ, ਕਿਉਂਕਿ ਮੈਨੂੰ ਐਂ ਆ ਕਿ ਜਿੰਨਿਆਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਹ ਗੱਲ ਕਹਿਣ ਕਿ ਬਾਈ ਤੂੰ ਬਣਾਉਂਦਾ ਸੀ, ਸਵਾਦ ਸਾਨੂੰ ਆ ਰਿਹਾ ਸੀ ਦੇਖ ਦੇਖ ਕੇ, ਹਨਾ। ਚੀਜ਼ ਆ, ਇਹਨੂੰ ਆਪਾਂ ਰਾਈਟ ਸਾਈਡ ਰੱਖਾਂਗੇ। ਹੁਣ ਚੱਕਾਂਗੇ ਮਸਾਲਾ, ਠੀਕ ਹੈ ਜੀ। ਮਸਾਲਾ ਸਾਹਮਣੇ ਰੱਖਦੇ ਆ ਤਾਂ ਜੋ ਤੁਹਾਡੇ ਤੱਕ ਜਿਹੜਾ ਇਹਦਾ ਨਾਮ ਆ ਉਹ ਦਿਸਦਾ ਰਹੇ। ਦੇਖੋ, ਆਹ ਦੇਖੋ, ਪਲੇਨ ਆ ਇਸ ਟਾਈਮ ਜਿਹੜੀ ਆਪਣੀ ਕੜਾਹੀ ਆ। ਮਾੜਾ ਜਿਹਾ ਮੈਂ ਕਹੂੰਗਾ ਹੌਬੀ ਨੂੰ ਕਿ ਪ੍ਰੋਪਰਲੀ ਦਿਖਾਵੇ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾਇਆ। ਫਿਰ ਜੇ ਤੁਸੀਂ ਫਰਾਈ ਕਰਨਾ ਚਾਹੁੰਦੇ ਹੋ, ਠੀਕ ਆ, ਜੇ ਪਨੀਰ ਨੂੰ ਫਰਾਈ ਕਰਨਾ ਚਾਹੁੰਦੇ ਹੋ ਜਾਂ ਐਜ਼ it is ਹੀ ਵਿੱਚ ਪਾ ਦੇਣਾ ਚਾਹੁੰਦੇ ਹੋ ਤਾਂ ਟਾਈਮ ਦੀ ਬਚਤ ਆ। ਜੇ ਫਰਾਈ ਕਰਕੇ ਜਾਣੀ ਖਾਣਾ, ਫਿਰ ਇਹਦਾ ਟੇਸਟ ਥੋੜ੍ਹਾ ਜਿਹਾ ਜਾਣੀ ਕਹਿਣ ਦਾ ਚੂਜ਼ੀ ਜਿਹਾ ਹੋਊਗਾ, ਬਹੁਤ ਵਧੀਆ ਟੇਸਟ ਨਿਕਲ ਕੇ ਆਊਗਾ। ਤੇ ਉਹ ਇਸ ਕਰਕੇ ਨਹੀਂ ਪਾ ਰਿਹਾ ਕਿਉਂਕਿ ਟਾਈਮ ਦੀ ਬਚਤ ਆਪਾਂ ਨੂੰ ਬਹੁਤ ਜ਼ਰੂਰੀ ਆ। ਕੰਮ ਤੇ ਜਾਣਾ, ਜਿੰਨੀਆਂ ਵੀ ਮੇਰੀਆਂ ਭੈਣਾਂ ਜਾਂ ਵੀਰ ਨੇ ਹਨਾ, ਉਹਨਾਂ ਨੇ ਕੰਮਾਂ ਕਾਰਾਂ ਤੇ ਜਾਣਾ। ਆਹ ਆਪਾਂ ਡੱਬੀ ਖੋਲ੍ਹਦੇ ਹਾਂ ਹੁਣ ਤੁਹਾਡੇ ਸਾਹਮਣੇ, ਠੀਕ ਹੈ ਜੀ। ਡੱਬੀ ਖੋਲ੍ਹ ਕੇ ਇਹਦੇ ਵਿੱਚ ਜਿਹੜਾ ਪ੍ਰੋਡਕਟ ਆ, ਆਹ ਵਾ ਤੜਕਾ ਪਾਊਡਰ, ਤੇ ਆ ਇਹਨੂੰ ਕਿਵੇਂ ਤਿਆਰ ਹੋਣਾ ਕਿਵੇਂ ਨਹੀਂ, ਇਹ ਸਾਰੀ ਚੀਜ਼ ਇਹਦੇ ਵਿੱਚ ਲਿਖੀ ਹੋਈ ਆ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਪਾਊਚ ਮਿਲਦੇ ਆ। ਆਹ ਮਿਲ ਗਏ ਦੋ ਪਾਊਚ। ਹੁਣ ਤੁਸੀਂ ਐਂ ਨਾ ਕਹਿ ਦਿਓ ਕਿ ਇਦਾਂ ਦੇ ਪਾਊਚ ਤਾਂ ਸਾਨੂੰ ਮੈਗੀਆਂ 'ਚ ਵੀ ਨਿਕਲਦੇ ਆ, ਪਰ ਵੀਰੇ ਚੈੱਕ ਕਰਾ ਲਿਓ, ਫੁੱਲ ਗਾਰੰਟੀ ਚੱਕੀ ਹੈ PAU ਵਾਲਿਆਂ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨੇ। ਪ੍ਰੋਪਰਲੀ ਚੈੱਕ ਕਰਕੇ ਫੇਰ ਸਾਨੂੰ ਕੰਮ ਕਰਨ ਦੀ ਪਰਮਿਸ਼ਨ ਦਿੱਤੀ ਹੈ ਉਹਨਾਂ ਨੇ। ਉਹਨਾਂ ਨੇ ਵੀ ਟੇਸਟ ਕਰਕੇ ਦੇਖਿਆ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਕਿਹੜੇ ਹਿਸਾਬ ਨਾਲ ਜਾਣੀ ਤੁਸੀਂ ਤਿਆਰ ਕਰਕੇ ਬਾਅਦ ਚ ਖਾਂਦੇ ਹੋ ਤਾਂ ਇਹ ਚੀਜ਼ ਦੇ ਬੈਨੀਫਿਟ ਨੇ, ਨੁਕਸਾਨ ਕੋਈ ਨਹੀਂ ਹੈਗਾ। ਆਹ ਦੇਖੋ, ਇਹ ਆਪਦੇ ਹਿਸਾਬ ਨਾਲ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਆਹ ਦੇਖੋ ਮਸਾਲੇ ਦੇ ਵਿੱਚ ਕੀ ਕੀ ਚੀਜ਼ਾਂ ਨੇ, ਬਿਲਕੁਲ ਜੈਨੂਅਨ ਆ ਯਾਰ। ਫਰੈਗਨੈਂਸ ਕਿੰਨੀ ਸੋਹਣੀ ਆ ਰਹੀ ਹੈ ਵਿੱਚੋਂ, ਹਨਾ। ਕੜੀ ਪੱਤਾ, ਤੇਜ਼ ਪੱਤਾ।
ਤੇਜ਼ ਪੱਤਾ।
ਤੁਸੀਂ ਇੱਕ ਚੀਜ਼ ਨੋਟ ਕਰੋ, ਅਦਰਕ ਕੱਟ ਲਿਆ, ਪਿਆਜ਼ ਕੱਟ ਲਿਆ, ਇੰਨਾ ਕੁ ਟਾਈਮ ਸਾਡਾ ਉਧਰ ਹੀ ਬਰਬਾਦ ਹੋ ਜਾਂਦਾ। ਆਹ ਕੌਲੀ ਦੇ ਵਿੱਚ ਸਮਾਨ ਪਾਇਆ, ਜਿਹੜਾ ਸੀਕ੍ਰੇਟ ਮਸਾਲਾ ਲੋਕ ਕਹਿੰਦੇ ਆ ਨਾ, ਅਸੀਂ ਸੀਕ੍ਰੇਟ ਕੁਛ ਵੀ ਨਹੀਂ ਰੱਖਿਆ ਇਹਦੇ 'ਚ। ਇਹਨੂੰ ਉਦੋਂ ਬਾਅਦ ਚ ਐਂ ਘੋਲ ਲੈਣਾ। ਆਹ ਦੇਖੋ, ਉਦੋਂ ਬਾਅਦ ਚ ਦੇਖੋ ਹੁਣ ਆਹ ਜਿਹੜਾ ਘਿਓ ਆ, ਘਿਓ ਨੂੰ ਸੇਕ ਲੱਗ ਗਿਆ। ਇਧਰੋਂ ਆਪਣਾ ਮਸਾਲਾ ਤਿਆਰ ਆ, ਆਹ ਆਪਾਂ ਵਿੱਚ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਹਿਸਾਬ ਨਾਲ ਤੁਸੀਂ ਵਿੱਚ ਜਿੰਨੇ ਬੰਦੇ ਹੋ ਉਸ ਦੇ ਹਿਸਾਬ ਨਾਲ ਪਨੀਰ ਐਡ ਕਰ ਦੇਣਾ। ਬਾਅਦ ਚ ਆਪਾਂ ਢੱਕ ਦੇਣਾ, ਹਲਕਾ ਜਿਹਾ ਇਹਨੂੰ ਸੇਕ ਲੱਗਣ ਦਿਓ, ਉਹਦੇ ਕਰਕੇ ਬਹੁਤ ਵੱਡੀਆਂ ਗੱਲਾਂ ਨੇ। ਆਹ ਆਪਣੇ ਗੱਲ ਕਰਦੇ ਕਰਦੇ ਬ੍ਰਾਂਡ ਤੁਸੀਂ ਬਣਾਉਣਾ, ਪੁੱਤ ਤੁਹਾਡਾ, ਭਾਣਜਾ ਮੇਰਾ ਵੀ ਆ ਤੁਹਾਡਾ ਵੀ ਆ, ਤੇ ਸਾਥ ਤੁਸੀਂ ਦੇਣਾ। ਤੇ ਟੇਸਟ ਹੁਣ ਮੈਂ ਕਰਦਾ, ਉਦੋਂ ਬਾਅਦ ਚ ਪ੍ਰੋਡਕਟ ਮੰਗਾਉਂਗੇ, ਫੇਰ ਟੇਸਟ ਤੁਸੀਂ ਕਰਨਾ। ਮੁੰਡਾ ਕਨੇਡਾ ਛੱਡ ਕੇ ਆਇਆ, ਯਾਨੀ ਇੱਥੋਂ ਜਵਾਬ ਹੀ ਦੇਤਾ, ਵੀਜ਼ਾ ਲੱਗਿਆ ਹੋਇਆ ਸੀ, ਟਿਕਟ ਵੀ ਕਹਿੰਦੇ ਹੋ ਗਈ ਸੀ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਮਨ ਨਹੀਂ ਕੀਤਾ ਜਾਣ ਨੂੰ?
ਨਹੀਂ, ਮੈਂ ਕਿਹਾ ਫਿਰ ਔਖਾ ਹੀ ਸੀਗਾ ਉਧਰ ਵੀ, ਹਲੇ ਇੰਨਾ ਕੁਛ ਚੱਲ ਤਾਂ ਰਿਹਾ ਨੀਗਾ, ਹਿਸਾਬ ਕਿਤਾਬ ਹੋਰ ਹੀ ਆ।
ਹਾਂ ਹਾਂ ਹਾਂ।
ਮੈਂ ਕਿਹਾ ਇਦੋਂ ਚੰਗਾ ਇੱਥੇ ਹੀ ਸ਼ੁਰੂ ਕਰੀਏ।
ਉੱਥੇ ਤਾਂ ਕਹਿੰਦੇ ਨਾਲੇ ਬਰਫ਼ ਬਹੁਤ ਪੈਂਦੀ ਹੈ, ਇੱਥੇ ਗਰਮੀ 'ਚ ਲੱਗੇ ਹੋਏ ਆ।
ਤਾਂ ਵੀ
ਸਵਾਦ ਇੱਥੇ ਵੱਧ ਆਉਂਦਾ ਜਾਂ ਬਰਫ਼ 'ਚ ਜਾ ਕੇ ਆਉਂਦਾ ਸੀ?
ਆਪਦੀ ਜਗ੍ਹਾ ਨਜ਼ਾਰਾ ਤਾਂ ਅੱਡ ਆ ਸਰ।
ਹਾਂ, ਪੱਕੀ ਪਕਾਈ ਬਾਈ ਆਪਦੇ ਘਰ 'ਚ ਹੀ ਮਿਲਦੀ ਆ, ਇਹ ਤੁਸੀਂ ਗਰੰਟੀ ਚੱਕ ਲਓ। ਤੇ ਸਾਡੀ ਗੁੜੀਆ ਜਾਣੀ ਮੇਰੀ ਭਾਣਜੀ, ਉਹ ਕੈਨੇਡਾ, ਉਹਨਾਂ ਨੂੰ ਅਸੀਂ ਪ੍ਰੋਡਕਟ ਪਹਿਲਾਂ ਭੇਜਿਆ, ਉਹਨੇ ਫਿਰ ਆਪਦੇ ਗਾਹਾਂ ਫਰੈਂਡ ਸਰਕਲ ਜਿੰਨਾ ਵੀ ਸਹੇਲੀਆਂ ਨੇ, ਆਸ ਗੁਆਂਢ ਆ, ਉਹਨਾਂ ਨੂੰ ਦਿੱਤਾ ਕਿ ਤੁਸੀਂ ਯੂਜ਼ ਕਰੋ, ਰਿਵਿਊ ਲਿਆ। ਪਹਿਲੇ 6 ਮਹੀਨੇ ਤਾਂ ਰਿਵਿਊ 'ਚ ਹੀ ਲੰਘ ਗਏ, ਘੱਟੋ ਘੱਟ ਨਹੀਂ ਮੈਂ ਕਹਿੰਦਾ 1000 ਡੱਬੀ ਤਾਂ ਐਂ ਲੱਗ ਗਈ ਰਿਵਿਊ ਲੈਣ 'ਚ। ਉਦੋਂ ਬਾਅਦ 'ਚ ਮੈਂ ਚੱਲ ਕੇ ਆਇਆ ਬਾਈ, ਤਾਂ ਹੀ ਗਰੰਟੀ ਚੱਕਦਾ ਯਾਰ, ਐਵੇਂ ਥੋੜੀ ਨਾ। ਕਿੰਨੇ ਟਰੱਕ ਡਰਾਈਵਰ ਵੀਰ ਉਧਰ ਇਹ ਪ੍ਰੋਡਕਟ ਯੂਜ਼ ਕਰਦੇ ਆ, ਇਹਨਾਂ ਦੀ ਆਈਡੀ ਆ, ਉਹਨੂੰ ਫੋਲੋ ਵੀ ਕਰ ਲਿਓ ਤੇ ਕਮੈਂਟ ਦੇ ਵਿੱਚ ਉਹ ਆਈਡੀ ਦਾ ਤੁਹਾਨੂੰ ਲਿੰਕ ਵੀ ਮਿਲ ਜੂਗਾ। ਆਈਡੀ ਦੱਸ ਦਿਓ ਕੀ ਨਾਮ ਤੋਂ ਆ।
ਆਈਡੀ ਫੇਸਬੁੱਕ ਪੇਜ ਆਪਣਾ ਹੈਗਾ ਵਾ ਭਮਾਲ ਫੂਡਸ ਦੇ ਨਾਮ ਤੋਂ, ਫੋਲੋ ਕਰ ਲਿਓ।
ਠੀਕ ਹੈ, ਤੇ ਇੰਸਟਾਗ੍ਰਾਮ
ਇੰਸਟਾਗ੍ਰਾਮ ਵੀ ਹੈਗਾ ਭਮਾਲ ਫੂਡਸ ਦੇ ਨਾਮ ਤੋਂ ਇੰਸਟਾਗ੍ਰਾਮ ਆ।
ਤੇ YouTube channel ਉਹ ਬਣਾਇਆ ਨਹੀਂ, ਮੈਂ ਬਣਾ ਕੇ ਜਾਂਦਾ, ਉਹ ਵੀ ਸਬਸਕ੍ਰਾਈਬ ਕਰ ਲਿਓ।
YouTube ਉਹ ਹਲੇ ਬਣਾਇਆ ਨਹੀਂ।
ਉਹ ਇਸ ਕਰਕੇ ਕਹਿਣਾ, ਜਿਹੜੇ ਪ੍ਰੋਡਕਟ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਉੱਥੋਂ ਮਿਲਦੀ ਰਹੂਗੀ। ਜੇ ਤੁਸੀਂ ਆਪਦਾ ਕਹਿਣ ਦਾ ਮਤਲਬ ਪ੍ਰੋਡਕਟ ਮੰਗਾਉਣਾ ਚਾਹੁੰਦੇ ਹੋ, ਉਹ ਬੈਨਰ ਥੱਲੇ ਚੱਲਦਾ ਵੀ ਪਿਆ। ਸੈਕਿੰਡ ਨੰਬਰ ਤੇ ਪ੍ਰੋਡਕਟ ਦੇ ਵਿੱਚ ਕਿਹੜੀ ਕਿਹੜੀ ਬੈਨੀਫਿਟ ਨੇ, ਕਿਹੜਾ ਕਿਹੜਾ ਹੈਗਾ, ਸਾਰਾ ਬੋਲ ਕੇ ਵੀ ਦੱਸੂਗਾ ਮੁੰਡਾ। ਪੂਰੀ ਗੱਲਬਾਤ ਨੂੰ ਧਿਆਨ ਨਾਲ ਸੁਣ ਲਿਓ। ਜਾਨੂੰ ਆਪਣੀ ਸਬਜ਼ੀ ਤਿਆਰ ਹੋ ਰਹੀ ਹੈ, ਮੈਂ ਟੇਸਟ ਕਰਾਉਣਾ ਆ। ਮਾੜਾ ਜਿਹਾ ਦੱਸ ਦਿਓ ਨਿਊਟ੍ਰੀਸ਼ਨ ਦੇ ਬਾਰੇ।
ਇਹ 'ਚ ਨਿਊਟ੍ਰੀਸ਼ਨ ਸਾਰੇ ਅਸਲੀ ਨੇ, ਕੋਈ ਆਪਾਂ ਕੈਮੀਕਲ ਨਹੀਂ ਪਾਇਆ। ਜੋ ਵੀ ਆਪਾਂ ਸਬਜ਼ੀਆਂ ਪਾਈਆਂ ਨੇ, ਜੋ ਵੀ ਕੁਛ, ਉਹਦੇ ਹੀ ਸਾਰੇ ਨਿਊਟ੍ਰੀਸ਼ਨ ਹੈ।
ਹੂੰ ਹੂੰ ਓਕੇ।
ਜਿਵੇਂ ਐਨਰਜੀ ਇਹ 'ਚ ਹੈਗੀ ਆ 291.33 grams, protein 14.76 grams, sugar 4.73 grams, fat 4.01 gram, carbs 42.18 grams।
ਹੂੰ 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 ਹੂੰ
ਬਹੁਤ ਕੁਛ ਹੈ ਇਹਦੇ 'ਚ, ਵਾਧੂ ਕੁਛ ਆ।
ਹੂੰ ਹੂੰ
ਤੁਹਾਡੀ ਪੂਰੀ ਨਿਊਟ੍ਰੀਸ਼ਨ ਵੈਲਿਊ ਸਹੀ ਹੈ ਇਹਦੇ 'ਚ, ਕੋਈ ਆਪਾਂ ਕੈਮੀਕਲ ਨਹੀਂ ਪਾਇਆ। ਜਿੰਨੀਆਂ ਆਪਣੇ ਘਰੇ ਚੀਜ਼ਾਂ ਪੈਂਦੀਆਂ ਨੇ ਤੜਕੇ, ਸਾਰਾ ਉਹਦੀਆਂ ਚੀਜ਼ਾਂ ਨੇ, ਹੋਰ ਕੁਛ ਨਹੀਂ ਹੈਗਾ ਇਹਦੇ 'ਚ।
ਹੂੰ ਅੱਛਾ ਜੀ, ਸਾਰੀਆਂ ਚੀਜ਼ਾਂ ਡੱਬੇ ਦੇ ਉੱਤੇ ਆ ਦੇਖੋ ਧਿਆਨ ਨਾਲ, ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਜ਼ਿਆਦਾ ਛੋਟਾ ਲਿਖਿਆ ਹੋਇਆ, ਡੱਬੀ ਮੰਗਾ ਲਿਓ ਫਿਰ ਵੀ ਪਤਾ ਲੱਗ ਜੂ, ਤੇ ਫੋਟੋ ਵੀ ਨਾਲ ਐਡ ਕਰ ਦਾਂਗੇ। ਆਹ ਪ੍ਰੋਡਕਟ ਆ, ਇੰਨੀਆਂ ਆਈਟਮਾਂ ਤੁਹਾਨੂੰ ਇੱਕ ਮਸਾਲੇ ਦੇ ਵਿੱਚ ਮਿਲ ਜਾਣੀਆਂ, ਕੁਛ ਫੇਕ ਨਹੀਂ ਹੈਗਾ, ਸਭ ਕੁਝ ਜੈਨੂਅਨ ਆ। ਤੇ ਇਦੋਂ ਬਾਅਦ ਚ ਹੁਣ ਆ ਜਾਓ ਫਿਰ ਮਸਾਲਾ ਦੇਖੀਏ ਤਿਆਰ ਹੋ ਗਿਆ ਕਿ ਨਹੀਂ। ਗਰਮ ਆ, ਵਾਹ ਵੀ ਵਾਹ, ਓਏ ਹੋਏ ਹੋਏ ਹੋਏ, ਯਾਰ ਐਂ ਲੱਗਦਾ ਜਿਵੇਂ ਚਿਕਨ ਧਰਿਆ ਹੁੰਦਾ ਯਾਰ, ਕਿਆ ਬਾਤ ਹੈ। ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਮੈਂ ਇਹਦਾ ਕੁਆਂਟੀਟੀ ਲੈਵਲ ਥੋੜਾ ਰੱਖਿਆ ਸੀ ਤਾਂ ਜੋ ਹੁਣ ਉਨਾ ਕੁ ਖਾਧਾ ਜਾਵੇ। ਇਹਦਾ ਤਾਂ ਇਹ ਹਿਸਾਬ ਆ, ਇੱਕ ਇੱਕ ਪੀਸ ਕੱਢੀ ਚੱਲੋ, ਇੱਕ ਰੋਟੀ ਖਾਈ ਚੱਲੋ, ਜਾਨੂੰ ਇੱਕ ਰੋਟੀ ਬਣੂ ਜਾਨੂੰ ਦੂਜਾ ਪੀਸ ਕੱਢ ਲਓ, ਹੈ ਨਾ। ਤਾਜ਼ਾ ਤਾਜ਼ਾ ਬਣਾਓ ਤੇ ਤਾਜ਼ਾ ਤਾਜ਼ਾ ਖਾਓ। ਇਹ ਵੀ ਆ ਗਈ ਆਪਣੀ ਕੜਛੀ। ਅੱਛਾ ਕਿੱਧਰ ਗਿਆ ਆਪਣਾ? ਲਓ ਜੀ, ਹੁਣ ਆਹ ਚੀਜ਼ ਦੇਖੋ ਬਾਈ, ਹੈਂ, ਇਹਦੇ ਭਾਫਾਂ ਨਿਕਲਦੀਆਂ ਦੀਂਦੀਆਂ ਨੇ। ਦੇਖੋ, ਇਹਨੂੰ ਆਪਾਂ ਟੇਸਟ ਕਰਕੇ ਦਿਖਾਉਂਦੇ ਆ। ਠੀਕ ਹੈ ਜੀ।
ਬਾਈ ਦਮ ਹੈ, ਕਿਆ ਬਾਤ ਆ ਯਾਰ, ਮਨ ਖੁਸ਼ ਕਰਤਾ। ਮੈਂ ਸੱਚ ਦੱਸਦਾ, 10 ਡੱਬੀਆਂ ਤਾਂ ਮੈਂ ਜਾਂਦੇ ਜਾਂਦੇ ਲੈ ਜਾਣੀਆਂ ਨੇ, ਇਹ ਫੁੱਲ ਗਾਰੰਟੀ ਹੈ ਮੇਰੀ। ਅਗਲੀਆਂ 10 ਲੈਣ ਤੱਕ ਤੁਸੀਂ ਕਿੰਨੀਆਂ ਲੈਂਦੇ ਹੋ, ਇਹ ਗਾਰੰਟੀ ਹੁਣ ਤੁਸੀਂ ਚੱਕੋ। ਆਪਣਾ ਭਾਣਜਾ, ਸਾਥ ਦੇਣਾ ਸਾਡਾ ਫਰਜ਼ ਆ। ਜੇ ਹੁਣ ਨਾ ਸਾਥ ਦਿੱਤਾ ਨਾ, ਫਿਰ ਵੀਜ਼ਾ ਤਾਂ ਆਇਆ ਹੋਇਆ, ਟਿਕਟ ਹੀ ਕਰਾਉਣੀ ਹੈ, ਚਲ ਜੂਗਾ ਬਾਹਰ ਨੂੰ। ਕਿ ਜੇ ਨਿਊਟ੍ਰੀਸ਼ਨ ਲੈਣਾ ਇੱਕ ਸਸਤੇ ਭਾਅ, ਇਹਦਾ ਰੇਟ ਕਿੰਨਾ ਰੱਖਿਆ?
ਇਹਦਾ 129 ਰੁਪਏ,
129 ਰੁਪਏ ਪ੍ਰਿੰਟ ਆ ਹਨਾ। ਤੇ ਜੇ ਸ਼ੇਅਰ ਕਰਕੇ ਆਉਂਦੇ ਹੋ 110 ਚ ਕਰ ਦਈਏ ਲੋਕ, 20 ਰੁਪਏ ਸਿੱਧੇ ਕਰਾਤੇ ਆਪਾਂ, 110 ਰੁਪਏ ਦੇ ਵਿੱਚ ਲੌਕ ਕਰਤੇ।
110 ਕਰ।
ਆਪਾਂ ਹੁਣ ਰੋਟੀ ਨਾਲ ਖਾਵਾਂਗੇ, ਠੀਕ ਆ ਜੀ। ਤੇ 110 ਰੁਪਏ ਦੇ ਵਿੱਚ ਜੇ ਸ਼ੇਅਰ ਕਰਕੇ ਆਉਂਦੇ ਹੋ, ਸਕਰੀਨਸ਼ਾਟ ਦਿਖਾਉਂਦੇ ਹੋ ਤੇ ਮੁੰਡੇ ਦਾ ਸਾਥ ਦਿੰਦੇ ਹੋ। ਸਾਥ ਚਾਹੀਦਾ, ਸਾਥ ਤਾਂ ਮਿਲੂਗਾ ਜੇ ਤੁਸੀਂ ਸਾਥ ਦੋਗੇ। ਤਾਂ ਬੈਨਰ ਚੱਲਦਾ ਪਿਆ, ਉਹਦੇ ਤੇ ਤੁਹਾਨੂੰ ਸਾਰੇ ਕੰਟੈਕਟ ਮਿਲ ਜਾਣਗੇ। ਧੰਨਵਾਦ ਜੀ, ਅਗਲੀ ਵਾਰ ਫੈਕਟਰੀ 'ਚ ਮਿਲਾਂਗੇ, ਰਸੋਈ 'ਚ ਨਹੀਂ, ਕਿਉਂਕਿ ਰਸੋਈ ਵਾਲਾ ਕੰਮ ਅਸੀਂ ਖਤਮ ਕਰਤਾ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ। ਤੁਹਾਡਾ ਆਪਣਾ ਚੈਨਲ Talk with Banny.